ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸਮਾਣਾ ਦੇ ਮੋਤੀਆ ਬਾਜ਼ਾਰ ਮੁਹੱਲੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਇੱਕ ਘਰ ਤੋਂ ਇੱਕ ਨੌਜਵਾਨ ਦੀ ਲਾਸ਼, ਜਿਸ ਦਾ ਨਾਮ ਤੇਜਿੰਦਰ ਸਿੰਘ ਸੀ, ਆਲੇ ਦੁਆਲੇ ਦੇ ਗੁਆਂਢੀਆਂ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਘਰ ਵਿੱਚ ਤੇਜ਼ ਬਦਬੂ ਆ ਰਹੀ ਸੀ। ਮੁਹੱਲੇ ਦੇ ਲੋਕਾਂ ਵੱਲੋਂ ਸਿਟੀ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ। ਜਦੋਂ ਪੁਲਿਸ ਮੁਹੱਲੇ ਵਿੱਚ ਪਹੁੰਚੀ ਤਾਂ ਜਿੰਦਰੇ ਤੋੜ ਕੇ ਅੰਦਰੋਂ ਤੇਜਿੰਦਰ ਸਿੰਘ ਦੀ ਲਾਸ਼ ਬਰਾਮਦ ਹੋਈ। ਕਿਸੇ ਕਾਰਨਾਂ ਕਰਕੇ ਇਸ ਦੀ ਮੌਤ ਹੋਈ ਹੈ, ਪੁਲਿਸ ਜਾਂਚ ਕਰ ਰਹੀ ਹੈ।
ਹਾਂ ਜੀ, ਅਸੀਂ ਸਾਨੂੰ ਇਤਲਾਹ ਮਿਲੀ ਸੀ, ਮੁਨਸ਼ੀ ਦਾ ਫੋਨ ਆਇਆ ਸੀ ਮੈਨੂੰ ਵੀ ਇਸ ਤਰ੍ਹਾਂ ਦਾ ਮੋਤੀਆ ਬਾਜ਼ਾਰ ਚੋਂ ਅ, ਕੋ ਦੋ ਤਲਾਈ ਆਏ ਨੇ, ਰਾਜ ਕੁਮਾਰ ਤੇ ਪੁਨੀਤ ਜੋਸ਼ੀ, ਵੀ ਸਾਡੇ ਮੁਹੱਲੇ 'ਚ ਇੱਕ ਦਰ ਕਮਰਾ ਬੰਦ ਪਿਆ, ਉਹਦੇ ਸਮੈਲ ਆ ਰਹੀ ਹੈ, ਚਾਰ ਪੰਜ ਦਿਨ ਤੋਂ ਦਰਵਾਜ਼ਾ ਨਹੀਂ ਖੋਲ੍ਹ ਰਹੇ।
ਹੂੰ ਹੂੰ
ਤੇ ਅਸੀਂ ਫਿਰ ਮੌਕੇ 'ਤੇ ਪੁੱਜੇ ਹਾਂ ਤੇ ਐਸਐਚਓ ਸਾਹਿਬ ਵਿਜ਼ਿਟ ਕਰਕੇ ਗਏ ਨੇ ਤੇ ਮੌਕੇ ਤੋਂ ਅਸੀਂ ਅੰਦਰੋਂ ਉਹ, ਅ, ਮਤਲਬ ਤਾਲਾ ਤੋੜ ਕੇ ਅਸੀਂ ਅੰਦਰ ਵੜੇ ਹਾਂ। ਅੰਦਰ ਡੈੱਡ ਬੋਡੀ ਮਿਲੀ ਹੈ ਮੁੰਡੇ ਦੀ, ਜਿਹੜੀ ਕਾਫੀ ਪੁਰਾਣੀ, ਚਾਰ ਪੰਜ ਦਿਨਾਂ, ਛੇ ਸੱਤ ਦਿਨ ਦੀ, ਪੰਜ ਚਾਰ ਦਿਨ ਤੋਂ ਉੱਤੇ ਹੋ ਸਕਦੀ ਹੈ।
ਠੀਕ ਹੈ।
ਤੇ ਹੁਣ ਤੇਜਿੰਦਰ ਇਹਦਾ ਨਾਮ ਮੁੰਡਾ, ਜਰਨੈਲ ਸਿੰਘ ਦਾ ਬੇਟਾ ਇਹ।
ਠੀਕ ਹੈ ਜੀ।
ਵੀਡੀਓਗ੍ਰਾਫੀ ਦੁਕਾਨ ਕਰਦਾ ਇੱਥੇ ਪੁਰਾਣੇ ਬੱਸ ਅੱਡੇ ਦਾ ਪਿਤਾ।
ਠੀਕ ਹੈ ਜੀ।
ਇੱਥੇ ਬੇਟਾ ਦਾ ਇਕੱਲਾ ਹੀ ਰਹਿੰਦਾ ਸੀ ਇਹ। ਉਹ ਅਗਲੀ ਦੇਖਦੇ ਹਾਂ, ਵਿਆਹਿਆ ਸੀ ਇਹ ਵੈਸੇ ਤੇ, ਪਰ ਹੁਣ ਇਹ ਕਹਿੰਦਾ ਵੀ ਇਹਦਾ ਕੋਈ ਕਾਫੀ ਚਿਰ ਤੋਂ ਇਕੱਲਾ ਹੀ ਰਹਿ ਰਿਹਾ ਸੀ।
ਲੜਕੇ
ਇਸ ਦਾ ਵਿਸ਼ਾ ਹੈ, ਅਜੇ ਅਸੀਂ ਇਹਦੀ ਡੈੱਡ ਬੋਡੀ ਡੈੱਡ ਹਾਊਸ ਪਹੁੰਚਾ ਰਹੇ ਹਾਂ ਕਿ ਪੋਸਟਮਾਰਟਮ ਤੋਂ ਬਾਅਦ ਹੀ ਅਗਲੀ ਕਾਰਵਾਈ ਕਰਾਂਗੇ ਜੋ ਬਣਦੀ ਹੋਈ।
ਸਾਨੂੰ ਤਾਂ ਪਤਾ ਨਹੀਂ ਹੈ ਜੀ, ਉਸ ਟਾਈਮ ਮੈਂ ਤਾਂ ਬਸ ਮਹੱਲੇ ਤੋਂ ਬਾਹਰ ਨਿਕਲਿਆ ਸੀਗਾ ਜੀ ਤੇ ਆਂਢੀ ਗੁਆਂਢੀ ਕਹਿੰਦੇ ਸਮੈਲ ਬਹੁਤ ਆ ਰਹੀ ਹੈ ਉਦੋਂ, ਵੀ ਦੇਖਿਓ ਕੀ ਹੈ।
ਹੂੰ ਹੂੰ
ਦੇਖ ਕੇ ਸਮੈਲ ਫਿਰ ਦਰਵਾਜ਼ੇ ਬੰਦ ਸੀ ਅੰਦਰੋਂ।
ਹਾਂ
ਤੇ ਫਿਰ ਅਸੀਂ ਨੇ ਲੇਡੀਜ਼ ਨੇ ਫੋਨ ਕੀਤਾ, ਸੌ ਨੰਬਰ ਤੇ ਵੀ ਕੀਤਾ, ਇੱਕ ਸੌ ਬਾਰਾਂ ਤੇ ਵੀ ਕੀਤਾ, ਕਿਸੇ ਨੇ ਫੋਨ ਨਹੀਂ ਚੱਕਿਆ।
ਹਾਂ।
ਤੇ ਲੇਡੀਜ਼ ਕਹਿਣ ਲੱਗ ਗਈ ਜਾ ਕੇ ਤੁਸੀਂ ਨਾ ਇੱਕ ਵਾਰੀ ਰਿਪੋਰਟ ਕਰਾਇਓ ਤੇ ਬਾਕੀ ਅਸੀਂ ਆਪਣੇ ਆਪ ਗੱਲ ਕਰ ਲਾਂਗੇ।
ਅੱਛਾ।
ਤੇ ਫਿਰ ਅਸੀਂ ਪੁਲਿਸ ਨੂੰ ਗਏ ਸੀ ਚੌਂਕੀ ਤੇ ਅਸੀਂ ਉੱਥੇ ਜਾ ਕੇ ਰਿਪੋਰਟ ਲਿਖਾਈ ਤੇ ਰਿਪੋਰਟ ਕਹਿੰਦੇ ਕਿ ਉੱਥੇ ਹੀ ਬੰਦੇ ਖੜੇ ਨੇ ਸਾਡੇ ਪੁਲਿਸ ਵਾਲੇ ਤੇ ਵੀ ਉਹ ਆਪਣੇ ਆਪ ਹੀ ਆਉਣਗੇ, ਦੇਖ ਲੈਣਗੇ।
ਠੀਕ।
ਚਾਰ ਪੰਜ ਸਾਲ ਹੋ ਗਏ ਮੈਨੂੰ ਇਹਨੇ ਘਰੋਂ ਪਹਿਲਾਂ ਕੱਢਿਆ ਸੀ।
ਮੁੰਡੇ ਨੇ?
ਹਾਂਜੀ।
ਮੁੰਡੇ ਨੇ ਨੂੰਹ ਨੇ ਨਾਲ ਜੀ।
ਹਾਂ।
ਵਿਆਹਿਆ ਹੋਇਆ ਸੀ ਇਹ?
ਹਾਂ, ਵਿਆਹਿਆ ਹੋਇਆ ਸੀ। ਉਹ ਜ਼ਮੀਨ ਜਿਹੜੀ ਸੀ ਉਹ ਜ਼ਮੀਨ ਜਿਹੜੀ ਸੀ ਮੈਂ ਪਹਿਲਾਂ ਮੈਂ ਮੁੰਡੇ ਦੇ ਨਾਂ ਇਹਨਾਂ ਕਰਾ ਲਈ, ਫਿਰ ਉਹ ਮਾਰ ਕੁੱਟ ਕਰਕੇ ਇਹਨੇ ਆਪਣੇ ਨਾਂ ਕਰਾ ਲਈ।
ਕਿ ਕੁੜੀ ਨੇ?
ਕੁੜੀ ਨੇ। ਹੁਣ ਬਰਨਾਲੇ ਵਾਲਿਆਂ ਨੂੰ ਵੇਚ ਕੇ ਤੁਰ ਗਈ ਹੈ।
ਜਿਹੜੀ ਤੁਹਾਡੀ ਨੂੰਹ ਸੀ?
ਹਾਂਜੀ ਹਾਂਜੀ।
ਠੀਕ ਹੈ।
ਤੇ ਕੇਸ ਸਾਡਾ ਹਾਈ ਕੋਰਟ 'ਚ ਚੱਲਦਾ ਪਿਆ ਜੀ।
ਚੱਲ ਰਿਹਾ ਸੀ। ਆਖਰੀ ਟਾਈਮ ਕਿੰਨੇ ਕੁ- ਕਦੋਂ ਹੋਈ ਸੀ ਗੱਲਬਾਤ?
ਸਾਡੇ ਨਾਲ ਗੱਲ ਨਹੀਂ ਹੋਈ, ਕਾਫੀ ਚਿਰ ਹੋ ਗਿਆ ਜੀ, ਕਦੀ ਨਹੀਂ ਹੋਈ, ਕਦੀ ਗੱਲ ਹੋਈ ਨਹੀਂ ਹੈਗੀ।
ਠੀਕ ਹੈ।
ਜੋ ਸਾਡੇ ਬਰਖਲਾਫ ਸੀ ਨਾ ਤੇ ਉਹਨਾਂ ਦਾ ਮਾਂ ਪਿਓ ਜਿਹੜਾ ਉਹ ਤੇ ਉਹਦਾ ਪਿਓ ਤੇ ਇੱਕ ਉਹਦਾ ਭਰਾ, ਤਿੰਨੇ ਜਣੇ ਸ- ਇਹਨਾਂ ਨੂੰ ਟਰਾਂਜ਼ਿਸ਼ ਕਰਦੇ ਰਹੇ ਨੇ ਇੱਥੇ।
ਮਤਲਬ ਕਿ ਤੁਹਾਡਾ ਮੁੰ ਹੂੰ
ਜੋ ਵੀ ਕੀਤਾ ਉਹਨਾਂ ਕੀਤਾ ਜੀ, ਕੁਛ ਕੀਤਾ ਇਹਦੇ ਨਾਲ। ਹਾਂਜੀ, ਪੈਸੇ ਲੈ ਗਏ ਨੇ, ਬਸ ਇਹਨੂੰ ਉੱਥੇ ਸੱਟ ਗਏ ਨੇ।
ਇਕੱਲਾ ਹੀ ਰਹਿ ਰਿਹਾ ਸੀ ਉਰੇ?
ਇਕੱਲਾ ਹੀ ਰਹਿ ਰਿਹਾ, ਕਈ ਮਹੀਨਿਆਂ ਤੋਂ ਰਹਿ ਰਿਹਾ।
ਅੱਛਾ।
ਹਾਂਜੀ।
ਕੀ ਨਾਮ ਸੀ ਤੁਹਾਡੇ ਮੁੰਡੇ ਦਾ?
ਤੇਜਿੰਦਰ ਹੂੰ।
ਤਜਿੰਦਰ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।